ਉਸ ਤੋਂ ਬਾਅਦ ਆ ਗਿਆ ਇਹਦਾ ਸਵਰਾਜ ਸੱਤ ਸੌ
ਪੈਂ ਸੱਤ ਸੌ ਪੈਂਤੀ, ਤਲਵੰਡੀ ਸਾਬੋ ਦਾ ਨੰਬਰ ਹੈ ਵੀ। ਤੇ ਗੇਅਰ ਇੰਜਨ ਦਾ ਓਕੇ ਆ ਬਾਈ। ਥੱਲੇ ਪਿੰਡ ਦਾ ਟਰੈਕਟਰ ਆ ਬਾਈ, ਇੱਥੇ ਹੀ ਰੱਖਿਆ ਹੋਇਆ ਘਰੇ ਤੇ ਸਾਡੇ ਗੁਆਂਢੀਆਂ ਦਾ ਇਹ।
ਠੀਕ ਆ, ਘਰੇਲੂ ਹੀ ਆ।
ਹਾਂਜੀ, ਇੱਕ ਲੱਖ ਤੀਹ ਹਜ਼ਾਰ ਡਿਮਾਂਡ ਆ,
ਇੱਕ ਲੱਖ ਤੀਹ ਹਜ਼ਾਰ, ਠੀਕ। ਬਹੁਤ ਸਾਰੇ ਭਰਾ ਮੰਗਦੇ ਹੁੰਦੇ ਆ ਬਾਈ ਸੱਤ ਸੌ, ਇੱਕ ਲੱਖ ਪੰਦਰਾਂ ਹਜ਼ਾਰ ਦਾ।
ਤੇ ਇੱਕ ਲੱਖ ਪੰਦਰਾਂ ਹਜ਼ਾਰ।
ਬਹੁਤ ਸਾਰੇ ਭਰਾ ਮੰਗਦੇ ਆ ਬਹੁਤ
ਉਸ ਤੋਂ ਬਾਅਦ ਆ ਗਿਆ ਬਾਈ ਸੋਨਾਲੀਕਾ ਸੱਤ। ਗੇਅਰ ਇੰਜਨ ਦਾ ਓਕੇ ਆ ਬਾਈ, ਚਲਾ ਕੇ ਬਾਹਰ ਕੇ ਤਸੱਲੀ ਕਰਕੇ ਲੈ ਕੇ ਜਾਓ ਬੇਸ਼ੱਕ। ਪੰਜਾਬ ਨੰਬਰ ਆ, ਬਰਨਾਲੇ ਦਾ ਪੀਬੀ ਉੱਨੀ ਹਨਾ ਬਾਈ, ਉੱਨੀ ਹੈ ਨਾ।
ਬਾਈ ਜੀ ਹਾਂਜੀ
ਤੇ ਬਾਈ ਦਾ ਟਰੈਕਟਰ ਆ, ਆ ਬਾਈ ਉਰੇ, ਇਹ ਆਪਣਾ ਮਿੱਤਰ ਆ ਜੀ, ਲਿਆਜੀ ਆ, ਲਿਹਾਜ਼ ਆਪਣੀ ਵਧੀਆ, ਬਹੁਤ ਪ੍ਰੇਮ ਆ ਬਾਈ ਨਾਲ।
ਠੀਕ ਹੈ। ਹਾਂਜੀ
ਤੇ ਡੰਡਾ ਫੱਟੀ ਛਤਰੀ ਨਾਲ ਆ ਬਾਈ। ਪੁਰਾਣਾ ਟਰੈਕਟਰ ਵੀ ਕੱਟ ਲਾਂਗੇ ਬਾਈ। ਦੋ ਲੱਖ ਪੈਂਹਠ ਹਜ਼ਾਰ ਦਾ ਲਿਖਿਆ, ਕਿੰਨੇ ਦਾ ਦੇਵਾਂਗੇ?
ਹਾਂਜੀ, ਪੰਤਾਲੀ ਦਾ ਛੱਡ ਦਾਂਗੇ।
ਪੰਤਾਲੀ ਹਜ਼ਾਰ ਦਾ ਟਰੈਕਟਰ ਤੁਹਾਨੂੰ ਦੇ ਦਾਂਗੇ ਬਾਈ। ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ। ਪਾਵਰ ਸਟੀਅਰਿੰਗ ਆ, ਸੱਠ ਵਾਲਾ ਸੋਨਾਲੀਕਾ, ਕਾਪੀ ਕਾਗਜ਼ ਦੀ ਜ਼ਿੰਮੇਵਾਰੀ।
ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਆ ਗਿਆ ਚੁਤਾਲੀ
ਸਵਰਾਜ ਬਾਈ, ਸਵਰਾਜ
ਐਸ ਟੀ ਮਾਡਲ, ਅੱਠ ਸੌ ਪਚਵੰਜਾ ਨੂੰ ਵੱਡਾ ਹੁੰਦਾ, ਪਾਵਰ ਦੇ ਵਿੱਚ ਵੱਡਾ ਹੁੰਦਾ। ਪੰਜਾਬ ਨੰਬਰ ਆ, ਪੁਰਾਣਾ ਟਰੈਕਟਰ ਕੱਟਿਆ ਜਾਊ ਤੇ ਲੋਨ ਫਾਈਨੈਂਸ ਵੀ ਹੋ ਜੂ। ਬਿਲਕੁਲ ਨਵਾਂ ਟਰੈਕਟਰ ਆ ਬਾਈ। ਛੇ ਲੱਖ ਤੇ ਪੈਂਤੀ ਹਜ਼ਾਰ ਡਿਮਾਂਡ, ਪੂਰੇ ਛੇ ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ ਬਾਈ। ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ ਸਭ ਕੁਛ, ਨਵੀਂ ਬੈਟਰੀ ਇਹਦੇ।
ਨਵਾਂ ਹੀ ਪਿਆ ਜਮਾ। ਤੇ ਸਾਡੀ
ਉਸ ਤੋਂ ਬਾਅਦ ਜਸਪ੍ਰੀਤ ਆ ਕੇ ਫੋਰਡ, ਫੋਰਡਾਂ ਦੀ ਲਾਵਾਂਗੇ ਸੇਲ। ਇਹ ਹੈਗਾ ਜੀ ਬਾਨਵੇਂ ਮਾਡਲ, ਗੇਅਰ ਇਹਨਾਂ ਦਾ ਓਕੇ ਬਾਈ, ਚਲਾ ਕੇ ਆਊਗਾ ਤਸੱਲੀ ਕਰਕੇ ਲੈ ਕੇ ਜਾਓ। ਕਾਪੀ ਕਾਗਜ਼ ਦੀ ਸਹੀ ਆ। ਸਵਾ ਲੱਖ ਡਿਮਾਂਡ ਆ, ਇੱਕ ਲੱਖ ਤੇ ਪੰਦਰਾਂ ਹਜ਼ਾਰ ਦੇ। ਉਹ ਭਰਾਵਾ ਚਾਰੇ ਪਾਸੋਂ ਦਿਖਾ ਦਿਆ ਕਰ ਮੈਨੂੰ ਵੀਡੀਓ ਤੇ ਭਾਈ। ਡਬਲ ਕਲੱਚ ਟਰੈਕਟਰ ਆ ਬਾਈ ਇਹ, ਤੇ ਮੂਹਰਲੇ ਟਾਇਰ ਦਾ ਨਵੇਂ ਪਾਈ ਫਿਰਦਾ, ਪਿਛਲੇ ਪੈਂਤੀ ਚਾਲੀ ਪੈਸੇ ਆ। ਗੇਅਰ ਇਹਨੇ ਦਾ ਓਕੇ ਆ ਬਾਈ, ਚਲਾ ਕੇ ਬਾਹਰ ਦੀ ਤਸੱਲੀ ਕਰਕੇ ਲੈ ਕੇ ਜਾਓ ਬਾਈ। ਆ ਕਿੰਨੇ ਦਾ ਟਰੈਕਟਰ? ਤੀਹ ਹਜ਼ਾਰ ਡਿਮਾਂਡ ਆ। ਦੋ ਮਿੰਟ ਆ ਗਿਆ।
ਐਵੇਂ ਜੋੜੇ ਲੈ ਤੋੜੀ ਜੋੜੇ ਰਾਤ ਨਹੀਂ ਜੋੜੇ।
ਕਿੰਨੇ ਦਾ ਬਾਈ? ਲਓ ਜੀ, ਇੱਕ ਲੱਖ ਤੇ ਪੰਦਰਾਂ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਬਾਈ। ਉਦੋਂ ਬਾਅਦ ਫੇਰ ਆ ਗਿਆ ਬਾਈ।
ਫੇਰ ਆ ਗਿਆ ਫੋਰਡ।
ਟਾਇਰ ਇਹ ਟਰੈਕਟਰ ਦੇ ਚੰਗੇ ਆ ਬਾਈ, ਪੈਂਹਠ ਸੱਤਰ ਪੈਸੇ ਹੈਗੇ ਆ। ਗੇਅਰ ਇੰਜਣ ਇਹ ਵੀ ਓਕੇ ਆ। ਜਿਹਨੇ ਘਰੇ ਰੱਖਣਾ ਹੋਵੇ ਰਿਸ਼ਤੇਦਾਰ ਦੇ ਫਿਰ ਤਿਆਰ ਦਾ। ਪੰਜਾਬ ਨੰਬਰ, ਇੱਕ ਲੱਖ ਪੈਂਤੀ ਹਜ਼ਾਰ ਡਿਮਾਂਡ ਆ ਤੇ ਇੱਕ ਲੱਖ ਪੰਦਰਾਂ ਹਜ਼ਾਰ ਦੇ।
ਉਸ ਤੋਂ ਬਾਅਦ ਆ ਗਿਆ ਜੀ ਮਹਿੰਦਰਾ ਤਰਾਨਵੇਂ ਮਾਡਲ ਆ ਤੇ ਪਿਛਲੇ ਮੂਹਰਲੇ ਟਾਇਰ ਅੱਧੇ ਕਾ, ਪਿਛਲੇ ਠੀਕ ਠਾਕ ਹੀ ਆ ਬਾਈ। ਇੱਕ ਲੱਖ ਤੀਹ ਹਜ਼ਾਰ ਡਿਮਾਂਡ ਆ, ਇੱਕੋ ਹੀ ਰੇਟ ਦੀ ਆਪਣੀ ਉਹ ਇੱਕ ਲੱਖ ਤੇ ਬਾਈ ਹਜ਼ਾਰ ਦਾ। ਹੋਲਡ ਕਰੀ ਬਾਈ। ਹਾਂਜੀ ਬਾਈ ਜੀ, ਉਸ ਤੋਂ ਬਾਅਦ ਦੇ ਵਿੱਚ ਆ ਗਿਆ ਹੜੰਬਾ। ਠੀਕ ਹੈ ਗੱਲ ਬਾਈ, ਅਠਾਰਾਂ ਅਠਾਰਾਂ ਮਾਡਲ ਆ ਬਾਈ ਕਹਿੰਦਾ।
ਅਠਾਰਾਂ ਅਠਾਰਾਂ ਮਾਡਲ ਜੀ।
ਬਾਈ ਮੈਨੂੰ ਇਹਦੇ ਬਾਰੇ ਕੋਈ ਬਹੁਤੀ ਜਾਣਕਾਰੀ ਨਹੀਂ ਹੈ, ਠੀਕ ਹੈ ਗੱਲ।
ਕਈ ਵਾਰ ਲੋੜ ਹੁੰਦੀ ਹੈ ਨਾ ਕਿਸੇ ਬੰਦੇ ਨੂੰ
ਤੇ ਚਾਰੇ ਪਾਸੇ ਨੂੰ ਦਿਖਾ ਦੇ ਬਾਈ, ਤੇ ਬਾਕੀ ਆਪਾਂ ਬਾਈ ਤੋਂ ਪੁੱਛ ਲੈਣੇ ਆ। ਟਾਇਰ ਟੂਰ ਜੇ ਤਾਂ ਵਧੀਆ ਇਹਦੇ।
ਚਾਰ ਸਫੇਰੇ ਗੜ ਗਿਆ ਮਰਵਾ ਦੇ।
ਤੇ ਬਾਈ ਰੰਗ ਰੁੰਗ ਦੁਬਾਰੇ ਹੋਇਆ ਕਿ ਨਾਲ ਦਾ ਹੀ ਇਹਦੇ?
ਪਿੱਛੋਂ ਲਿਆਂਦਾ ਬਈ ਯਾਰ, ਮੈਂ ਤਾਂ ਦੋ ਸੀਜ਼ਨ ਲਾਏ ਇਹਦੇ ਨਾਲ ਭਰਾਵਾ।
ਅੱਛਾ
ਪਿੱਛੋਂ ਰੰਗ ਹੋਇਆ ਕਾਰਨ ਆਪਾਂ ਨੂੰ ਪਤਾ ਨਹੀਂ ਵੀਰੇ, ਤੇ ਆਪਾਂ ਦੋ ਸੀਜ਼ਨ ਚਲਾਇਆ ਇਹ।
ਅੱਛਾ ਅੱਛਾ ਅੱਛਾ, ਸੇਖੂ ਵਾਲਾ ਦਾ ਬਣਿਆ ਹੋਇਆ ਬਾਈ ਇਹ, ਸਾਡੇ ਇੱਧਰ ਰਾਮਾ ਮੰਡੀ ਕੇ ਨਹੀਂ ਹੈ ਸੇਖੂ, ਰਾਮਾ ਮੰਡੀ ਦਾ ਬਣਿਆ ਹੋਇਆ ਦੇਖਾ ਪਿਆ। ਤੇ ਬਾਈ ਇਹ ਕੋਈ ਕੰਮ ਕੁੰਮ ਭਾਲਦਾ ਹੋਵੇ?
ਯਾਰ ਬਾਈ ਗਲੀਸ ਕਰਨੀ ਹੈ ਕੱਲੀ, ਕੁਝ ਨਹੀਂ ਕਰਨੀ, ਮੈਂ ਜ਼ਿੰਮੇਵਾਰ ਹਾਂ ਗਲੀਸ ਦਾ। ਤੇ ਭਾਵੇਂ ਸੌ ਰੁਪਏ ਸਾਈ ਤੇ ਲੈ ਜਾਣ, ਸੀਜ਼ਨ ਲਾ ਕੇ ਪੈਸੇ ਦੇ ਜਾਣ ਜੇ ਕੋਈ।
ਇੱਕ ਬਾਈ ਆ ਵੀ ਸ਼ਰਮਾ ਆ ਕੋਈ ਟਰਾਲੀ ਉਹ ਨਹੀਂ ਜਾਂਦਾ ਹੱਥ ਨਾਲ ਭਰਨੀ ਉਹ ਸਿੱਧਾ
ਅੱਛਾ ਠੀਕ ਆ, ਆਹ ਬਾਈ ਸਿਸਟਮ ਲੱਗਿਆ ਇਹਦੇ ਤੇ, ਮਤਲਬ ਆਪ ਹੀ ਮਤਲਬ ਦਾਣੇ ਕੋਈ ਸਰੋਂ
ਨਰਮਾ ਲੱਗਿਆ ਵੀਰੇ।
ਸਿੱਧਾ ਟਰਾਲੀ
ਦਾਣੇ ਕੁਛ ਵੀ ਆ
ਇੱਕ ਗੱਲ ਹੋਰ ਆ ਵੀਰੇ, ਚੈਨ ਪਵਾਈ ਹੈ ਮੈਂ ਦੂਜੀ ਮਸ਼ੀਨ ਵਾਲੀ, ਕਰਪੈਨ ਵਾਲੀ, ਇਹਦੇ ਵਿੱਚ ਖੋਲੀ ਲਾ ਕੇ।
ਇਹਦੇ ਵਿੱਚ।
ਪਹਿਲਾਂ ਪਟਾ ਸੀਗਾ ਉਹਦੇ ਦੋ ਕੁ ਆ ਕੇ ਦਾਣੇ ਮਲਦਾ ਐ ਕਰਦਾ।
ਅੱਛਾ
ਮੈਂ ਚੈਨ ਪਵਾਈ ਹੋਈ ਅੱਠ ਨੌ ਹਜ਼ਾਰ ਰੁਪਏ ਇਹਦੇ ਉੱਤੇ ਲਾ ਕੇ।
ਅੱਛਾ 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 ਜੀ, ਇਹਦੇ ਵਿੱਚ ਚੈਨ ਪਾਈ ਹੋਈ ਹੈ, ਕਹਿੰਦੇ ਪਤਾ ਨਹੀਂ ਹੈਗਾ ਬਾਈ ਕਹਿੰਦਾ।
ਹਾਂ, ਹੈ ਹੈ ਵੀ ਹੜੱਬਾ ਸੋਲਾਂ ਸਤਾਰਾਂ ਕੁਆਂਟਲ ਦਾ ਆਰਾਮਦਾਰੀ ਨਾ
ਤੇ ਇਹਦਾ ਬਾਈ ਕਹਿੰਦਾ ਨਾ ਆ ਦਾਣੇ ਦੁਨੇ ਜੇ ਆਪ ਹੀ ਟਰਾਲੀ 'ਚ ਸਿੱਟਦਾ ਬਾਈ ਇਹ। ਤੇ ਬਾਈ ਕਹਿੰਦਾ ਜ਼ਿੰਮੇਵਾਰੀ ਆ ਸਾਡੀ ਕਿ ਮਤਲਬ ਜੇ ਕੋਈ ਕਮੀ ਹੋਈ ਜਾਂ ਕਿਤੇ ਕਿਤੋਂ ਗਲਿਆ ਹੋਵੇ, ਟੁੱਟਿਆ ਹੋਵੇ ਤੇ ਆਪਣੀ ਦੇਣ।
ਦੇਣਦਾਰ ਆ ਬਾਈ।
ਆਹ ਕੀ ਚੀਜ਼ ਆ ਬਾਈ?
ਇਹ ਬਾਈ ਯਾਰ ਜਿਹੜਾ ਕੋਈ ਪਿੱਛੋਂ ਨਹੀਂ ਗਾਲਾ ਜਿਹਾ ਸਿੱਟਦਾ ਹੁੰਦਾ, ਇਹ ਪੁੱਠੇ ਹੀ ਸਿੱਟੀ ਜਾਂਦਾ ਇਹ ਗੰਦ ਜਿਹਾ ਜਿਹੜਾ ਕੋਟਣ ਜਾ ਕੇ ਸਿੱਟਦਾ।
ਅੱਛਾ
ਇੱਥੇ ਪੱਖੀ ਲੱਗੀ ਹੋਈ ਹੈ, ਮਗਰਲੇ ਪਾਸੇ ਪੱਖੀ ਪਈ ਹੈ, ਇੱਥੇ ਪੱਖੀ ਕਸੀ ਵੀ ਇਹਦੇ ਉੱਤੇ, ਤੇ ਵਿੱਚ ਵਿੱਚ ਹੀ ਡਰਾਮੇ ਸਿੱਟੀ ਜਾਂਦਾ, ਉਹ ਵੀ ਆ ਮਗਰ ਲੱਗੀ ਹੋਈ ਜੀ।
ਅੱਛਾ, ਉਹਦੀ ਪੱਖੀ ਹੈਗੀ ਹੈ ਬਾਈ ਹੁਣ? ਅੱਛਾ, ਉਹ ਵੀ ਨਾਲ ਦੇਣਗੇ।
ਹਾਂ, ਆ ਪੱਖੀ ਦਿਖਾ ਦੇ ਬਾਬੇ ਉਧਰ।
ਅੱਛਾ ਬਾਈ, ਅਠਾਰਾਂ ਮਾਡਲ ਆ, ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ ਆ, ਤੇ ਕਿੰਨੇ ਪੈਸੇ ਦਾ ਦੇਵੋਗੇ?
ਛੱਤੀ ਸੌ ਫੋ। ਹਾਂ ਬਾਈ ਯਾਰ, ਊਂ ਤਾਂ ਭਾਵੇਂ ਕਿੰਨੇ ਮਰਜ਼ੀ ਕੰਨ ਖਾਈ ਚੱਲੋ, ਪਚਾਨਵੇਂ ਛੱਡਾਂਗੇ, ਪਚਾਨਵੇਂ ਹਜ਼ਾਰ ਦਾ ਮੌਕੇ ਤੇ। ਚੱਲ ਮਾੜਾ ਮੋਟਾ ਕੋਈ ਉੱਨੀ ਇੱਕੀ ਤਾਂ ਭਾਵੇਂ ਹੋ ਜੇ।
ਲੈ ਬਾਈ ਯਾਰ, ਮੈਨੂੰ ਵਹਿਬਤ ਕਰਨ ਦੀ ਬਈ ਆਦਤ ਆ, ਕਰਦਾ ਮੈਂ।
ਹਾਂਜੀ, ਕੋਈ ਗੱਲ ਨਹੀਂ, ਦੱਸੋ ਤੁਸੀਂ। ਹਾਂ
ਉਰੇ ਆ ਜਾ। ਮੈਨੂੰ ਇਹਦੇ ਬਾਰੇ ਪਤਾ ਨਹੀਂ ਵੀਰੇ ਕਿ ਮੈਂ ਤੈਨੂੰ ਕਹੀ ਮੈਂ ਝੂਠ ਮਾਰੀ ਜਾਵਾਂ, ਤੇ ਆਪਾਂ ਨੂੰ ਨਹੀਂ ਇਹਦੇ ਬਾਰੇ ਨੌਲੇਜ ਨਹੀਂ ਹੈਗੀ, ਘੱਟ ਆ।
ਹਾਂਜੀ ਹਾਂਜੀ ਜੀ ਗੱਲ ਨਹੀਂ, ਗੱਲ ਸ- ਸਹੀ ਦੱਸੋ। ਹਾਂ ਠੀਕ ਹੈ ਗੱਲ ਆਪਾਂ।
ਬਾਈ ਕਹਿੰਦਾ ਪਚਾਨਵੇਂ ਹਜ਼ਾਰ ਦਾ, ਮੇਰਾ ਨਾਂ ਲੈ ਦਿਓ ਬਾਈ ਤੋਂ ਨੱਬੇ ਹਜ਼ਾਰ ਰੁਪਏ ਦਾ ਹੜੰਬਾ ਲੈ। ਠੀਕ ਹੈ ਗੱਲ ਵੀਰੇ।
ਚਲੋ
ਤੇਰਾ ਇੱਕ ਮੋਬਾਈਲ ਨੰਬਰ ਦੱਸੋ।
ਲੈ ਮੈਂ ਸਤਾਨਵੇਂ ਅੱਠ ਸੌ ਅਠਾਰਾਂ ਜੀ,
ਸਤਾਨਵੇਂ ਅੱਠ ਸੌ ਅਠਾਰਾਂ ਬਾਈ ਇਕੱਤੀ ਜ਼ੀਰੋ ਬਵੰਜਾ।
ਇਕੱਤੀ ਜ਼ੀਰੋ ਬਵੰਜਾ ਜੀ। ਹਾਂ, ਸਤਾਨਵੇਂ ਸਤਾਨਵੇਂ ਅੱਠ ਸੌ ਅਠਾਰਾਂ ਇਕੱਤੀ ਜ਼ੀਰੋ ਬਵੰਜਾ, ਮੇਰਾ ਪਿੰਡ ਮਿਰਜਾਣਾ ਜੀ,
ਕਿਹੜਾ ਪਿੰਡ ਕਿਹੜਾ ਵੀਰੇ ਤੁਸੀਂ? ਬਾਈ ਦਾ ਪਿੰਡ ਜੀ ਮਿਰਜ਼ਿਆਣਾ ਜੀ,
ਤੇ ਛੱਤੀ ਸੌ ਫੋਰ ਤੇ ਚੱਲਿਆ ਜੀ।
ਛੱਤੀ ਸੌ ਫੋਰ ਦੇ ਚੱਲਿਆ ਬਾਈ ਕਹਿੰਦਾ। ਤੇ ਬਾਈ ਇਹ ਹੋਰ ਟਰੈਕਟਰ ਤੇ ਵੀ ਚੱਲ ਜੂ?
ਹਾਂ, ਕਿਸੇ ਮਰਜ਼ੀ ਸੀਜਰੀ ਤੇ ਜਿਹਦੀ ਮਰਜ਼ੀ ਤੇ ਲਾ ਦੇ ਜੀ।
ਠੀਕ ਆ ਬਾਈ।
ਹਾਂ,
ਤੇ ਬਾਈ ਕਹਿੰਦਾ ਮੇਰੀ ਜ਼ਿੰਮੇਵਾਰੀ ਆ, ਜੇ ਕੋਈ ਕਿਤੋਂ ਗਲਿਆ ਹੋਵੇ, ਟੁੱਟਿਆ ਹੋਵੇ ਜਾਂ ਕੋਈ ਕੰਮ ਭਾਲਦਾ ਹੋਵੇ, ਕਹਿੰਦਾ ਬਾਈ ਮੈਂ ਕਰਾ ਕੇ ਦਊਂ, ਕੱਲੀ ਗਰੀਸ ਕਰਾਉਣੀ ਪਊਗੀ।
ਫੁੱਲ ਗਰੰਟੀ ਹੈ ਜੀ।
ਤੇ ਉਸ ਤੋਂ ਬਾਅਦ ਕਹਿੰਦਾ ਜਿਹੜੇ ਮਰਜ਼ੀ ਕੰਮ ਤੇ ਜੋੜ ਦਿਓ, ਜਿਹੜਾ ਵੀ ਮਤਲਬ ਸਰੋਂ ਕੱਢਣੀ ਹੈ ਜਾਂ ਕੋਈ ਕਣਕ ਕੱਢਣੀ ਹੈ, ਕੁਝ ਵੀ ਕਰਨਾ।
ਐ ਤਾਂ ਜੀ ਫਿਰ ਮੈਂ ਐ ਕੰਮ ਭਾਲਦਾ ਤਾਂ ਫਿਰ ਤਾਂ ਮੈਂ ਕਬਾੜੀਆਂ ਚ ਕਰਾਂਦਾ ਜੀ, ਜਦੋਂ ਮਰਜ਼ੀ ਕਰਦਾ। ਮੈਨੂੰ ਐ ਜਿਵੇਂ ਕੋਈ ਭੈਣ ਭਾਈ ਲੈ ਜੇ ਤਾਂ ਅਗਲਾ ਗੁਣ ਗਾਉਂਦਾ ਜੀ।
ਹਾਂਜੀ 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 ਤੇ ਬਾਈ ਨਾਲ ਕੰਟੈਕਟ ਕਰ ਲਿਓ ਵੀਰੇ।
ਹਾਂਜੀ, ਆਹ ਕੁਛ।
ਤੇ ਬਾਈ ਪਚਾਨਵੇਂ ਕਹਿੰਦਾ ਜੀ ਨੱਬੇ ਹਜ਼ਾਰ ਦਾ ਹੜੰਬਾ ਬਾਈ ਤੁਹਾਨੂੰ ਦੇ ਦੂਗਾ। ਤੇ ਲੱਭ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਓ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।